ਦੇ ਸਾਰਿਆਂ।
ਅੰਕਲ ਮੱਥਾ ਟੇਕਦੇ ਹੁਣ।
ਸਤਿ ਸ਼੍ਰੀ ਅਕਾਲ। ਵਧਾਈ ਵਧਾਈ ਤੁਹਾਨੂੰ।
ਕਰੋ ਬਾਈ ਜੱਗੇ ਦਾ ਨਵਾਂ ਟਰਾਲਾ ਚੈੱਕ, ਤਾਰਾ ਸਿੰਘ ਬਿਲਗਾ, ਸਾਢੇ ਅਠਾਰਾਂ ਫੁੱਟ।
ਹਾਂ, ਚਿੱਤਰ ਲਾ ਕੇ ਚਲੋ। ਬੰਦਾ ਜਿਹੜਾ ਆਇਆ ਤਾਂ ਦੁਬਾਰਾ ਉਹ ਥੋੜਾ ਤੇਜ਼ ਆ, ਉਹ ਵਪਾਰੀ ਟਾਈਪ ਆ ਸਾਡੇ ਪਿੰਡ, ਇਹੋ ਜਿਹੇ ਕੰਮ ਬੜੇ ਕਰਦਾ ਰਹਿੰਦਾ।
ਲਓ ਜੀ, ਸੌਦਾ ਅੜ ਗਿਆ। ਅੰਕਲ ਛੂਟ ਮੰਗਦਾ, ਛੂਟ ਚਾਹੀਦੀ ਮੋਟੀ ਜੀ। ਮਿਲ ਗਈ?
ਹੁਣ ਤਾਂ ਆਪਾਂ ਹੀ ਬੈਠੇ ਆ ਜੀ।
ਹਾਂ
ਜਦੋਂ ਤੁਹਾਨੂੰ ਜਦ ਗੱਲ ਕਰੀ ਸੀ ਬਿਲਗੇ ਵਾਲੇ ਕਹਿੰਦੇ ਵੀ ਭਾਈ ਗੱਲ ਸੁਣ ਲਓ, ਦੇਖੋ ਤੁਸੀਂ ਕਹਿੰਦੇ ਵੀ
ਬਾਈ, ਉਹ malkit bai, ਛੂਟ ਮਿਲ ਗਈ?
ਹਾਂ
ਛੂਟ ਮਿਲ ਗਈ,
ਸਾਢੇ ਅਠਾਰਾਂ ਫੁੱਟ ਔਰ
ਹਾਂ।
ਬਸ ਠੀਕ ਹੈ।
ਸਵਾ ਸੱਤ ਆ।
ਹੋ ਗਿਆ ਇੱਧਰ।
ਹਾਂਜੀ।
ਅੰਕਲ ਮੱਥਾ ਟੇਕ।
ਸਤਿ ਸ਼੍ਰੀ ਅਕਾਲ।
ਲਓ ਜੀ ਬਾਈ, ਆ ਗਿਆ ਬੰਦੇ ਸਾਡੇ। ਹਾਂ ਬਾਈ, ਕਿੱਥੇ ਦੀ ਤਿਆਰੀ ਹੈ?
ਚੱਲ ਵੀ ਬਹੁਤ ਦੂਰ ਜਾਣਾ
ਹਾਂ, ਬਹੁਤ ਦੂਰ ਨੇੜੇ ਵੀ ਕਿਹਦੇ ਕਰ।
ਆ, ਇੰਨਾ ਕੁ ਰਸਤਾ ਲੰਘ ਜੀ, ਰਿਸਕ ਆ ਬਹੁਤ
ਅੱਛਾ ਅੱਛਾ,
ਥੋੜਾ ਜਿਹਾ ਆਇਆ ਨਾ, ਮੈਂ ਤੇਰੇ ਕਰਕੇ ਆਉਣਾ ਪੈ ਗਿਆ, ਕੰਮ ਖਰਾਬ ਹੋ ਸਕਦਾ ਬਾਈ।
ਕੰਮ ਖਰਾਬ ਹੋ ਸਕਦਾ
ਹੈ ਲੈ ਚਲੂਗਾ ਕਹਿੰਦਾ, ਉੱਥੇ ਕਿਤੇ ਕਣਕ ਦਾ ਭਰ ਕੇ ਲਿਆਉਣਾ।
ਜੱਗੇ, ਖਿੱਚ ਲੂਗਾ। ਹਾਂ, ਟਰਾਲਾ ਲੈਣ ਚੱਲਿਆ ਬਾਈ ਮੁੰਡਾ, ਅਠਾਰਾਂ ਫੁੱਟਾ ਤਾਰਾ ਸਿੰਘ ਬਿਲਗਾ, ਸਾਢੇ ਅਠਾਰਾਂ ਹੋਰ ਵਧਾ ਲੈ।
ਸਾਢੇ ਅਠਾਰਾਂ, ਹਾਂ ਸਵਾ ਸੱਤ, ਨਹੀਂ ਸਾਢੇ ਅਠਾਰਾਂ ਬਹੁਤ ਆ।
ਹਾਂ
ਮੋੜ ਦੇਖ ਕੇ ਮਿਣ ਕੇ ਪਹਿਲਾਂ ਮੋੜ ਮਿਣ ਕੇ ਲੈ ਗਏ ਤੇ ਵੀ ਮੁੜ ਜੂਗਾ, ਮੁੜ ਜਾਣਾ।
ਅੱਛਾ,
ਇਹਦੇ ਬਾਅਦ ਪਿੰਡ 'ਚ ਨਹੀਂ ਵੜਨਾ, ਫਿਰ ਬਾਹਰ ਖੜਾਉਣਾ ਪੈਣਾ ਕਿਸੇ ਦੇ।
ਹਾਂ ਚੱਲ ਬਾਲ ਬਾਈ, ਪਿੱਛੇ ਨੂੰ ਹੋ ਜਾ ਮਾੜਾ ਜਿਹਾ।
ਇੱਧਰ ਆ ਜਾ,
ਨਹੀਂ ਯਾਰ, ਮੇਰਾ ਇਧਰਲੀ ਸਾਈਡ ਲੱਕ ਦੁਖਦਾ।
ਇੱਧਰ ਆ ਜਾ, ਤੈਨੂੰ ਕਹਿਣਾ ਬਾਹਰ ਨੂੰ।
ਹਾਂ ਚੱਲੀਏ ਫਿਰ।
ਚਲੋ ਜੀ ਪਾਈਏ, ਚੱਲੇ ਫਿਰ ਲੰਬੇ।
ਲਓ ਜੀ ਬਾਈ, ਮਾਲਾ ਪਿੰਡ ਵਾਲਾ ਮੋੜ ਮੋੜ ਕੇ ਰੋਡ ਨੂੰ ਚਾਲੇ ਵਾਸਤੇ। ਜੱਗੇ ਨੂੰ ਕਹਿੰਦੇ ਦੋ ਚੂੜੀਆਂ ਖੋਲ ਦੇ ਤੇਲ ਵਾਲੀਆਂ, ਜੱਗੇ ਦੋ ਚੂੜੀਆਂ ਖੋਲ ਦੇ। ਹਾਂ, ਬਥੇਰਾ ਭਾਦਾ ਹੋਈ ਮਾਰੀ ਜਾਂਦਾ ਏ ਆ, ਪੰਦਰਾਂ ਸੌ ਵਜਾਂਦਾ ਹਲੇ।
ਤੇਰਾ ਭਾਤਾ ਮੈਂ ਖਾਉਂਗੀ ਟੈਂਪੂ ਅਰੇ ਗਰਮ
ਲਓ ਜੀ ਬਾਈ, ਘੁੰਮਦੇ ਘਮਾਉਂਦੇ ਟੋਲ ਪਲਾਜੇ ਕੋਲ ਆ ਗਏ। ਲੋਕੇਸ਼ਨ ਲਾ ਕੇ ਚੈੱਕ ਕਰੀ ਹੈ, ਇੱਕ ਸੌ ਦਸ ਕਿਲੋਮੀਟਰ ਨੇੜੇ ਹੀ ਆ ਵੱਲ, ਦੋ ਘੰਟੇ ਦਾ ਰਸਤਾ ਦੱਸਦਾ ਬਾਈ। ਲੈ ਭਾਈ, ਭਾਈ ਨੇ ਦੂਰ ਤੇ ਹੀ ਚੱਕਦਾ, ਕਹਿੰਦਾ ਟਰੈਕਟਰ ਵਾਲਾ ਮਹਿਕਮਾ ਏ। ਪੁੱਛੇ ਟਰੈਕਟਰ ਦੀ, ਟਰੈਕਟਰ ਦਾ ਹੀ ਪੁੱਛਿਆ ਬਾਈ।
ਸਰਕਾਰੀ ਗੱਡੀ ਬੜਾ ਪੁੱਛਾ ਸਾਰੇ ਲੈ ਕੇ ਜਾਂਦੇ ਆ।
ਹਾਂ ਹਾਂ, ਲਓ ਜੀ ਬਾਈ, ਜੱਗੇ ਨੇ ਭਜਾ ਕੇ ਦੇਖਿਆ ਟਰੈਕਟਰ ਪੰਜਾਹ ਤੱਕ ਜਾਂਦਾ, ਪੰਜਾਹ ਪੂਰਾ ਪੰਜਾਹ ਤੱਕ ਜਾਂਦਾ।
ਹੋ ਜਾ ਪਿਆ ਲੋਕੇਸ਼ਨ ਵਾ ਪੰਜਾਹ ਦਾ
ਹਾਂ, ਹੈਗੀ ਸਪੀਡ ਬਾ। ਹੁਣ ਹੌਲੀ ਕਰਿਆ ਪਿਆ, ਗੁੱਸਾ ਖਾ ਕੇ ਕਹਿੰਦਾ ਤੇਲ ਵੱਧ ਖਾ ਜੂਗਾ।
ਰੌਲੇ ਲੱਗਦੇ
ਲਓ ਜੀ ਬਾਈ, ਰੋਡ ਨਹੀਂ ਮੁੱਕਣ ਚਾਹੁੰਦਾ, ਜਾਨ ਕੱਢ ਲਈ ਰੋਡ ਨੇ। ਹਾਂ ਨੇੜੇ ਹੀ ਆ। ਕਹਿੰਦੇ ਜਿੱਡਾ ਲੰਬਾ ਟਰਾਲਾ ਉੱਡਾ ਲੰਬਾ ਸਫ਼ਰ।
ਹਾਂ, ਉਹੀ ਕੰਮ ਹੋ ਗਿਆ।
ਉਹੀ ਕੰਮ ਹੋ ਗਿਆ, ਧੱਕਾ ਹੋ ਗਿਆ ਸਾਡੇ ਕਹਿੰਦਾ।
ਹਜ਼ਾਰ ਪਰ ਹੁਣ ਆਉਣ ਚ ਨਹੀਂ ਆਉਂਦਾ। ਇੱਕ ਸਾਨੂੰ ਚੀਜ਼ ਇੱਧਰ ਹੀ ਮਿਲੂਗੀ, ਟਰੈਕਟਰ ਵੀ ਇੱਧਰ ਹੀ ਮਿਲਿਆ, ਟਰਾਲਾ ਵੀ ਇੱਧਰ ਹੀ।
ਪੂਰੇ ਮਿਲਦਾ ਸਮਾਨ।
ਸਾਨੂੰ ਦੂਰੇ ਮਿਲਦਾ, ਸਾਨੂੰ ਜੜ ਕੇ ਮਿਲ ਗਿਆ।
ਥੱਕ ਗਏ ਬਾਈ। ਹੁਸ਼ਿਆਰਪੁਰ ਦੇਖ ਲਓ ਤੁਸੀਂ। ਮਲ ਕਿੰਨੇ ਘੰਟੇ ਹੋ ਗਏ ਤੁਰਿਆ ਨੂੰ? ਕਿੰਨੇ ਘੰਟੇ?
ਤਿੰਨ ਘੰਟੇ ਹੋ ਗਏ।
ਤਿੰਨ ਹੋ ਗਏ। ਹਲੇ ਵੀ ਬਾਈ ਅੱਧਾ ਘੰਟਾ ਦੱਸਦਾ ਮੈਪ। ਲਓ ਜੀ ਬਾਈ, ਬਹੁਤ ਜੁੱਧ ਮਾਰ ਕੇ ਪਹੁੰਚ ਗਏ। ਪਲ ਕਿੰਨੇ ਘੰਟੇ ਲੱਗੇ ਬਾਈ?
ਪੰਜ ਘੰਟੇ ਲੱਗ ਗਏ।
ਪੰਜ ਘੰਟੇ ਲੰਘੇ ਤਾਂ ਕਿਤੇ ਬਾਈ ਦੇ ਘਰ ਪਹੁੰਚੇ ਬਾਈ, ਜਿੱਥੇ ਟਰਾਲਾ ਲਿਆਉਣਾ ਹੈ।
ਪਿੱਠਾਂ ਆਕੜ ਗਈਆਂ ਸਾਡੀਆਂ।
ਮੇਰੇ ਤਾਂ ਕੰਨ ਵੀ ਬੋਲੇ ਹੋ ਗਏ।
ਹੋਰ ਵੀ ਕੋਈ ਸੁਣਦਾ ਨਹੀਂ।
ਹਾਂ ਲਓ ਜੀ ਬਾਈ, ਟਰਾਲੇ ਕੋਲ ਪਹੁੰਚ ਗਏ। ਪਾਲ ਕਰ ਦਰਸ਼ਨ, ਜਗੇ ਕਰ ਦਰਸ਼ਨ, ਟੇਕਦੇ ਮੱਥਾ ਭਾਈ।
ਦੇਸੀ ਮਹੀਨਾ ਵੀ ਲਿਖਿਆ ਹੋਇਆ ਬਾਈ, ਦੇਸੀ ਮਹੀਨਾ ਵੀ ਲਿਖਿਆ ਹੋਇਆ।
ਹੈਂ ਹਾਂ ਟਾਇਰ ਬਾਈ ਹੈਗੇ ਇਹਦੇ ਆਰ ਆਰ ਪਲੱਸ ਦੇ, ਚੌਕੜਾ ਹੀ ਨਵਾਂ। ਤਾਰਾ ਸਿੰਘ ਬਿਲਗਾ। ਸਟicker ਸਟੁੱਕਰ ਬਾਈ ਚੈੱਕ ਕਰੋ। ਬਾਕੀ ਸਮਾਨ ਵਿੱਚ ਹੈ, ਬੰਦੂਖਾਂ ਬਦਾਖਾਂ ਵੀ ਲੱਗੀਆਂ ਬਾਈ, ਰੀਝ ਕੇ ਤਿਆਰ ਕਰਾਇਆ ਬਾਈ।
ਅੰਦਰ ਲੱਗ ਜਾ ਇੱਥੇ ਨਹੀਂ ਖੜਦਾ, ਇੰਨੀ ਛੋਟੀ ਕਰ ਦੇਣੀ।
ਆ ਬੰਦੇ ਕੀ ਕਰਨ ਲੱਗੇ ਸਾਡੇ?
ਆਪ ਦੇਖਣਾ ਸਰਾ।
ਹੁੱਕ ਮਿਣ ਕੇ ਆਉਂਦੇ ਆ।
ਹੁੱਕ ਵੀ ਦੇਖਣੀ ਆ, ਆ ਜਾਣੀ ਵਾਧੂ ਜਗ।
ਚੱਲ। ਹਾਂਜੀ, ਬਦਲ ਕੇ ਤਾਂ ਲਿਆਏ ਜੀ, ਪਿੰਡ ਦੇ ਸਭ ਤੋਂ ਬੜੀ ਲਿਆਏ, ਫਿਰ ਵੀ ਹੁੱਕ ਬੜੀ ਆਈ।
ਵਾਹ ਜੀ ਵਾਹ, ਟਰਾਲੇ ਨੂੰ ਦੇਖ ਕੇ ਬਾਈ ਰੂਹ ਖੁਸ਼ ਹੁੰਦੀ ਹੈ।
ਮੈਂ ਤਾਂ ਤਾਈ ਆਉਂਦੀ ਸਾਰੀ ਭੇਜਿਆ ਨਹੀਂ ਨਹੀਂ ਕੋਈ ਨਹੀਂ ਕੋਈ ਵੈਲਡਿੰਗ ਵੁਲਡਿੰਗ ਲਵਾ ਲੂੰਗੇ।
ਜੱਗੇ
ਗਲੀ ਤੇ ਰੱਖ ਕੇ ਦੇਖ ਕੇ ਵਿੱਚ।
ਇਹ ਕਿੰਨਾ ਕੁਆਂਟਲ ਹੈ
ਇਹ ਛਿਆਲੀ ਕੁਇੰਟਲ ਦਾ ਜੀ ਇਸ ਟਾਈਮ ਕੱਲਾ।
ਯਾਰ? ਅੱਛਾ, ਮੱਥਾ ਟੇਕਦੇ ਯਾਰ ਜੱਗੇ, ਆਪਾਂ ਨੇ ਮੱਥਾ ਟੇਕਿਆ ਤਾਂ ਚਮਕੌਰ ਸਾਹਿਬ ਟੇਕਿਆ ਨਾ, ਸ਼੍ਰੀ ਚਮਕੌਰ ਸਾਹਿਬ ਹੈ ਆ ਜੱਗੇ ਵੀ ਕਿਰਪਾ ਕਰੀ ਬਾਬੇ।
ਹਾਂ,
ਸਿੱਧੂ ਮੂਸੇਵਾਲੇ ਦਾ ਫੈਨ ਬਾਈ, ਜੱਗਾ ਵੀ ਹੈਗਾ। ਮਿਹਨਤੀ ਬੰਦੇ।
ਤੇ ਉਹਦੇ ਸਿਮਰਨ ਦੇ ਆ ਟਾਇਰ
ਆਰ ਆਰ ਇਹ ਆਰ ਆਰ ਪਲੱਸ
ਆ ਦੇ ਆ ਜਾਣੇ। ਹਾਂ।
ਬਣ ਗਈ ਗੱਲ ਜੀ। ਬਾ ਠੀਕ ਆ, ਸਮਾਨ ਵਿੱਚੇ ਪਿਆ ਜੱਗੇ ਸਾਰੇ। ਹੇਠਾਂ ਦੇ ਬਾਈ ਚੈੱਕ ਕਰ ਲਓ ਇੱਕ ਵਾਰ, ਕਰੋ ਚੈੱਕ ਬਾਈ ਹੇਠਾਂ ਦੇ ਵੀ ਐਨ ਓਕੇ ਰਿਪੋਰਟ ਹੈ।
ਇੱਕ ਮਹੀਨਾ ਹੋ ਗਿਆ ਬਾਈ ਸਾਈ ਦਿੱਤੀ ਨੂੰ, ਸਾਡੇ ਬੰਦੇ ਨੂੰ ਨੀਂਦ ਨਹੀਂ ਤੀ ਆਉਂਦੀ, ਮਹੀਨਾ ਹੋ ਗਿਆ ਜੀ। ਰੋਜ਼ ਇਹ ਤਰੀਕਾ ਦੇਈ ਜਾਂਦਾ ਤਾ ਤਿੰਨ ਚਾਰ।
ਨਹੀਂ, ਇਹਨੂੰ ਅਸੀਂ ਦੱਸਿਆ ਤਾਂ ਸੀਗਾ ਵੀ ਪੱਚੀ ਤਰੀਕ ਨੂੰ ਪਾ ਆ ਕੇ ਲੈ ਜੀ, ਵੀ ਜੇ ਪਹਿਲਾਂ ਕੰਮ ਮੁੱਕ ਗਿਆ, ਹਜੇ ਕੰਮ ਮੁੱਕਾ ਨਹੀਂ ਸੀਗਾ।
ਸਾਡੇ ਬਹੁਤ ਲੇਟ ਕੰਮ ਹੋ ਗਿਆ ਜੀ, ਸਾਡੇ ਤਾਂ ਮੇ ਹਾਂਜੀ ਹਲੇ ਬਈ ਆ।
ਹਜੇ ਸਾਡੇ ਮੁੱਕਾ ਥੋੜ੍ਹਾ ਕੰਮ ਚੱਲਦੇ ਆ ਹਜੇ। ਤੇ ਮੈਂ ਫਿਰ ਟਰਾਲੀ ਪਰਸੋਂ ਮੈਂ ਕਿਹਾ ਭੇਜੀ ਤੇ ਸੱਤ ਸੌ ਬੋਰੀ ਲੱਦ ਹੋ ਜਾਂਦੀ, ਸਾਢੇ ਸੱਤ ਸੌ।
ਕਿੰਨੀ ਬੋਰੀ ਲੱਦ ਹੋ ਜਾਂਦੀ ਤੀ ਇਹਦੇ ਪਰ? ਵਾਹ ਜੀ ਵਾਹ, ਸਾਢੇ ਸੱਤ ਸੌ ਬੋਰੀ ਬਾਈ ਵਜਨ ਚੱਕਦਾ ਤਾ ਇਹ।
ਸਾਡੇ ਤਾਂ ਜੀ ਮੰਡੀਆਂ ਬੰਦ ਹੋਈ ਨੂੰ ਵੀਹ ਪੱਚੀ ਦਿਨ ਹੋ ਗਏ।
ਹਾਂ ਕੱਲ ਪੂਲ ਬਣਾਉਣਾ, ਪੂਲ ਬਣਾਉਣਾ ਇਹਦਾ, ਪੂਲ
ਮੰਡੀ ਜਿੰਨਾ ਕੋਈ ਪੱਕਾ ਦਾ ਸਭ ਕੁਝ ਟਿੰਬਰ ਕੱਖ ਜੰਮਿਆ ਪਿਆ ਸਭ ਛੇਤੀ
ਹਾਂ, ਪੂਲ ਬਣਾਉਣਾ,
ਪਾਣੀ ਪਾ ਕੇ,
ਤਿੰਨ ਚਾਰ ਦਿਨ ਦਾ ਸੀਜ਼ਨ ਹੋਣਾ ਦਾ।
ਪਾਣੀ ਪਾ ਕੇ ਲੈ ਜਾਣਾ।
ਪਾਣੀ ਪਾ ਕੇ ਨਿਕਲ ਜਾਣਾ, ਕਹਿੰਦਾ ਪੂਲ ਬਣਾਉਣਾ।
ਸਾਡੇ ਤਾਂ ਤੁਹਾਨੂੰ ਦੱਸਿਆ ਵੀ ਪਰਸੋਂ ਮੰਗਾਈ ਇਹ ਟਰਾਲੀ ਮੈਂ ਤੁਹਾਨੂੰ ਤੁਹਾਨੂੰ ਫੋਨ।
ਇਹ ਮੜਕਦਾ ਹੀ ਜਾਊ।
ਲਓ ਜੀ ਸਾਡੇ ਬੰਦੇ ਕਹਿੰਦੇ ਪਿੱਛੇ ਵਾਲਾ ਜਗਾੜਮੈਂਟ ਸਾਰਾ ਲਾ ਕੇ ਲੈ ਕੇ ਜਾਣਾ ਹੈ।
ਚੱਕ ਲਾ।
ਪਾਲ ਹੌਲਾ ਹੀ ਕਬਾਰਾ ਹੈ, ਬਹੁਤ ਭਾਰੀ ਹੈ, ਥੱਲੇ ਨਾ ਗਿਰ ਜੀ।
ਉਹ ਪਾਣੀ ਓਏ
ਜੱਗੇ ਇਹਦੇ ਕਿੰਨੇ ਅੱਖਰ ਬਦਲ ਹੋਣੇ ਆ?
ਆ ਛੱਡ ਦੇ। ਹਾਂ, ਕੁੰਡੇ ਕੁੰਡੇ ਨੂੰ ਹੱਥ ਪਾ ਇੱਕ ਨੂੰ।
ਕਿੰਨੇ ਅੱਖਰ ਬਦਲ ਹੋਣੇ ਆ?
ਹਾਂ,
S H U K L A, ਕਿੰਨੇ ਅੱਖਰ ਬਦਲ ਹੋਣੇ ਆ?
ਜੋ ਪਤਾ ਲੱਗੂ ਚੱਕ
ਬਾਈ ਦਾ ਕੋਟ ਵੀ ਹੋਇਆ ਪਿਆ ਬਾਈ ਇਹ, ਤੇ ਬਾਰਵਾਂ ਸ਼ੁਕਲਾ ਲਿਖਣਾ।
ਉਹਦੇ ਪਰ ਲਾ।
ਕਾਰੇ ਕੇ ਕਸ ਹੋਣਾ ਬਰਾਬਰ
ਹੋਰ ਕਰ ਲੈ ਪਰੇ ਨੂੰ।
ਡੰਟੇ ਕਸ ਕਾਰੇ ਪਾਉਣਾ ਇਹ? ਬਸ ਇੰਨਾ ਕੀ ਹੈ, ਉੱਪਰ ਜਾਣਾ ਯਾਰ। ਹੋਰ ਇੱਕ ਗਿੱਠ ਨਹੀਂ ਮਾਰ ਰਿਹਾ ਉਹਦੇ ਕੋਲ ਤੇ।
ਐਂ ਕਰ ਦਿੰਦੇ ਕਰਦੇ ਨਾਟ ਲਗਾ।
ਹੈਂ ਉਹਨੇ ਆਹ ਪੱਤੀਆਂ ਕੀ ਕਸ ਹੋਣਾ ਬਾਹਰ ਰੇ,
ਹੂੰ, ਤੇ ਹਾਂ ਐਂ ਬਸ ਐਂ ਤੇ ਇੰਨਾ ਉੱਚਾ ਚੱਕ ਕੇ ਨਾਟਕ ਪਾ ਦੇ ਬਸ।
ਉੱਪਰ ਜਾਣਾ ਹਲੇ। ਹਾਂ ਦਬਦਾ ਕਿਤੇ। ਠੀਕ ਆਪਣੇ ਬੰਦੇ ਆ ਕੇ ਖੋ ਗਏ।
ਬਾਹਰ ਕਹਿੰਦੇ ਦਸ ਕਿਲੋਮੀਟਰ ਰਹਿ ਗਏ।
ਬੱਲੇ ਬੱਲੇ, ਟਰੈਕਟਰ ਪਹਿਲਾਂ ਆ ਗਿਆ, ਬੰਦੇ ਬਾਅਦ ਮਾ ਆਉਂਗੇ, ਕਿਆ ਗੱਲ ਹੈ?
ਗੱਡੀ ਹੌਲੀ ਹੌਲੀ ਲੈ ਕੇ ਆਏ ਲੱਗਦੇ ਮੈਨੂੰ।
ਲੈ ਤੂੰ ਟਰੈਕਟਰ ਥੋੜਾ ਭਜਾਇਆ, ਟਰੈਕਟਰ ਬਹੁਤ ਭਜਾਇਆ ਇਹਨੇ। ਇੱਕ ਜਗ੍ਹਾ ਖਾਣ ਲੱਗੇ, ਦੁਕਾਨੇ ਭੁੱਲ ਗਿਆ, ਭੁੱਖ ਰਹਿ ਗਈ ਅੱਧ ਵਿਚਾਲੇ, ਹੁਣ ਰਸਤੇ 'ਚ ਦੇਖੋਗੇ ਕੋਈ। ਪਾਲ ਹੈਗੀ ਭੁੱਖ ਕਿ ਨਹੀਂ? ਪਾਲ ਕਹਿੰਦਾ ਮੈਨੂੰ ਉਹ ਬੁਲਾ ਦੋ, ਕਿਆ ਹੁੰਦਾ ਏ ਕੋਟਾ ਬੀਅਰ।
ਬੀਅਰ।
ਕੰਮ ਖਰਾਬ, ਠੰਡੀ ਬੀਅਰ ਭਾਲਦਾ ਇਹ। ਲਓ ਜੀ ਬਾਈ, ਬਾਈ ਨੇ ਵੀ ਦੋ ਘੋੜੇ ਰੱਖੇ ਵੇ ਤਿੰਨ। ਆਹ ਛੱਤੀ ਤੀ ਖਿੱਚ ਰਿਹਾ ਟਰਾਲੇ ਨੂੰ। ਲਓ ਜੀ ਬਾਈ, ਪਾਲ ਕਹਿੰਦਾ ਇੱਕ ਵਾਰ ਪਾ ਕੇ ਵੀ ਦੇਖ ਲਈਏ।
ਕਿਆ ਦੇਖਣਾ ਤਾਰਾ ਟਾਟਾ ਦੇ
ਬਾਈ ਟਰਾਲੇ ਦੇ ਵੜ ਗਏ ਥੱਲੇ, ਟਾਟਾ ਦਾ ਲੋਹਾ ਲੱਗਿਆ ਵਾ, ਕਹਿੰਦੇ ਟਾਟਾ ਦੇਖਣਾ ਵੀ ਲਿਖਿਆ ਵਾ।
ਟਾਈਮ ਨਾਲ ਲੱਗੇ।
ਆਹ ਤਾਂ ਲਿਖਿਆ ਵਾ ਜੱਗੇ ਗਾਡਰੀਆਂ ਪਰ।
ਵਿੱਚ ਦੇਖ ਤੂੰ ਫਰੇਮ ਦੇ।
ਹੂੰ, ਆਰੇ ਸੇਲ ਲਿਖਿਆ ਪਿਆ, ਆ ਲਿਖਿਆ ਪਿਆ ਰੇ, ਦਿਖਦਾ। ਲੋ ਜੀ ਬਾਈ, ਟਰਾਲਾ ਆ ਗਿਆ, ਸਾਨੂੰ ਬਹੁਤ ਵਧੀਆ ਪਸੰਦ ਬਾਈ। ਮੈਂ ਤਾਂ ਪਹਿਲੀ ਵਾਰ ਦੇਖਿਆ, ਜੱਗੇ ਨੇ ਪਹਿਲਾਂ ਸਾਈ ਬਦਾਈ ਕਰਕੇ ਤੇ ਬਾਅਦ ਪਸੰਦ ਹੈ। ਅਰਜਨ ਖਿੱਚੂਗਾ ਹੁਣ ਐਤਕੀ ਕਿ ਜੌਂਡੀਅਰ ਮਗਰ ਪਾਉਂਗਾ?
ਕਿਤੇ ਕਿਤੇ ਹੁਣ ਤਾਂ ਇਹ ਲੈ ਕੇ ਜਾਊਗਾ।
ਹਾਂ, ਨਾ ਨਾ, ਖੇਤਾਂ 'ਚ ਤਾਨਾ
ਕਿਹੜਾ ਖਿੱਚ ਲੈ ਇਹਨੂੰ।
ਅੱਧਾ ਬੰਦਾ ਅੱਧਾ ਬੰਦਾ ਥੱਲੇ ਕਿਤੇ ਨਿਕਲਦਾ।
ਟਾਈਮ
ਉਹ ਬੰਦਾ ਥੱਲੇ ਦੀ ਬੜੀ ਜਾਂਦਾ ਬਾਰ ਬਾਰ, ਪਤਾ ਨੀ ਕਿਆ ਲੱਭੀ ਜਾਂਦਾ ਥੱਲੇ ਤੇ ਯਾਰ ਉਹ।
ਪਤਾ ਨਹੀਂ ਕਿਆ ਥੱਲੇ ਲੱਭੀ ਜਾਂਦਾ। ਹਾਂ, ਇਹ ਕੋ
ਪਹਿਲਾਂ ਮੈਨੂੰ ਪਾੜ ਤੋਂ ਸਾਰੇ ਕੱਪੜੇ ਲਪੇਟ ਤੇ, ਹੁਣ ਆਪ ਪੜ ਗਿਆ ਥੱਲੇ ਦੇਖ ਲਾ।
ਜੱਗੇ ਕਿਆ ਏ?
ਤੂੰ ਯਾਰ ਸੱਪ ਆ ਇੱਕ ਕੋਬਰਾ।
ਕੋਬਰਾ ਥੱਲੇ ਹੀ ਹੈ।
ਹਾਂ, ਥੱਲੇ ਬੜਿਆ ਵਾ।
ਪੱਤੀ ਪੱਤੀ ਪੁੱਤੀ ਨਾ ਵਜਾ ਲਈ, ਆ ਜਾ।
ਨਿਕਲਿਆ ਬਾਹਰ ਤੂੰ।
ਪਾਲ ਹੁੱਕ ਦੇ ਕਿੰਨੀ ਜੰਬੋ ਸਾ,
ਟੂਲ ਦੋਵਾਂ ਇੱਕ ਦੋਵਾਂ।
ਫੁੱਲ ਤਗੜੀ ਹੁੱਕ ਹੈ। ਟੂਲ ਦੋ, ਇੱਕ ਆਹ ਟੂਲ ਆ ਬਾਈ, ਬੜਾ ਫੁੱਲ ਹੈਵੀ ਬੰਦੂਕ ਵਾਲਾ, ਤੇ ਇੱਕ ਇੱਧਰਲੀ ਸਾਈਡ ਹੈਗਾ।
ਇੱਕ ਹਾਂ ਟੂਟੀ ਵੀ ਲੱਗੀ ਵੀ ਹੈ।
ਹੂੰ, ਟੈਂਕੀ ਵੀ ਲੱਗੀ ਵੀ ਪਾਣੀ ਵਾਲੀ ਭਾਈ। ਇੱਕ ਆਹ ਟੂਲ ਆ ਛੋਟੇ ਵਾਲਾ।
ਕਾਲੇ ਰੰਗ ਦਾ ਕੋਡ ਇੱਕ ਹੋਰ ਮਾਰਨਾ ਥੱਲੇ।
ਹਾਂ
ਕਾਲਾ ਕਿਤੇ ਕਿਤੇ ਰਿਹਾ ਵਾ ਰੰਗ।
ਹੂੰ, ਜੇ ਆ ਪਾਣੀ ਇਹ ਚ ਭਰੇ ਕਰਨਾ, ਪਾਣੀ ਪੂਣੀ ਤਾਂ ਭਰਦੇ ਨਹੀਂ ਬਟ ਔਰ।
ਪਾਣੀ ਕਿਤੇ ਬੰਬੇ ਨੂੰ ਜਾਣਾ ਤਾਂ
ਹਾਂ, ਸਾਲ ਬਾਅਦ ਟਰਾਲਾ ਕੱਢਣਾ ਹੈ।
ਸਟਿੱਕਰ ਘੱਟ ਆ ਬਸ, ਸਟਿੱਕਰ ਲੈ ਕੇ ਆਉਣੇ ਬਾਬੇ ਮਨ ਸੌ ਸੇ ਲਾਉਣੇ ਆ।
ਹੋਰ ਸਟicker ਲਾਉਣੇ ਆ ਤੋ ਦੇਖ ਲਓ ਪਾ ਕੇ ਯਾਰ, ਮੈਂ ਤਾਂ ਕਹਿੰਦਾ ਇੱਕ ਵਾਰ
ਲੈ ਵੀ ਕਹਿੰਦੇ
ਚੈੱਕ ਸਟੈਂਡ, ਚੱਕ ਸਟੈਂਡ, ਚੱਕ ਓਏ, ਚੱਕ ਸਟੈਂਡ।
ਮੈਨੂੰ ਨਹੀਂ ਲੱਗਦਾ ਆਜੂਗਾ।
ਹਾਂ, ਕਿਆ ਨਹੀਂ ਆਉਂਗਾ। ਲਓ ਜੀ ਬਾਈ, ਇੱਕ ਵਾਰ ਪਾ ਕੇ ਦੇਖਣ ਲੱਗਾ ਜੱਗਾ ਸਿੰਘ। ਰੱਖ ਦੇ ਮੜਾ ਆ, ਚੱਲ ਹੋਰ ਪਾਲ ਪਾ ਓਏ, ਨਹੀਂ ਆਉਣਾ।
ਹਾਂ ਬਾਈ,
ਆ ਗਿਆ, ਡਰ ਗਿਆ ਤਾਂ ਇੱਕ ਵਾਰ ਵਾਲ ਨਾ ਬਾਈ, ਕਾਹਤੇ ਗਿਆ ਤਾਂ
ਨਾ ਲਾਏ ਨਹੀਂ
ਉਹ ਸਟੈਂਡ ਵੀ ਚੱਕ ਦੇ ਬਾਈ ਹੁਣ।
ਟਾਈਮ ਚੱਕ ਦੇ
ਉਹ ਮੂਹਰੇ ਨੂੰ ਚੱਕ ਹੋਣਾ ਕਿ ਪਿੱਛੇ ਨੂੰ ਜੇ ਕਿ ਇਹ
ਆ ਪਾਈ ਮੇਰੇ
ਪਾਲ ਡਰ ਗਿਆ ਤਾਂ ਮੈਂ ਸੱਚੀ ਦੱਸੀ।
ਮੈਂ ਡਰ ਗਿਆ, ਮੈਂ ਨਹੀਂ ਪਈ ਲੈ
ਆਉਣਾ ਨਹੀਂ ਹੈ। ਇੱਧਰ ਪਾਈ ਆ, ਪਿੰਨ ਪਾ ਦੇ ਇਹਨੂੰ।
ਅੱਖ ਪਈ।
ਨਾ ਭਾਈ, ਆਏ ਗਿਆ। ਇਹ ਚੀਜ਼ ਦਾ ਡਰ ਤਾਂ ਪਰ ਪੂਰਾ ਪੂਰਾ ਹੀ ਪਿਆ ਦੇਖੋ।
ਦੱਸਦਾ ਕਿਤੇ ਪੰਮਾ ਡਰਾਈਵਰ ਕਾਹਤੇ ਬਣ ਗਿਆ
ਕਿਆ ਹੋ ਗਿਆ? ਪੰਮਾ ਡਰਾਈਵਰ ਬਣ ਗਿਆ ਕਹਿੰਦੇ ਬਾਈ, ਸਰਪੰਚ ਸਾਹਿਬ ਡਰਾਈਵਰ।
ਸਰਪੰਚ।
ਜੇ ਕਿ ਪਹਿਲੀ ਵਾਰ ਦੇਖਿਆ ਗੱਡੀ ਚਲਾਉਂਦਾ।
ਪੰਮਾ ਪਹਿਲੀ ਵਾਰ ਗੱਡੀ ਚਲਾਉਂਦਾ ਦੇਖਿਆ। ਤੇਲ ਲਿਆਈਏ, ਤੇਲ ਲਿਆਈਏ।
ਤੇ ਲਿਆਈਏ
ਹੈਂ?
ਆਪਣੇ ਆੜੀ ਕੋਲ ਹੋ ਗਿਆ ਸਿੱਧਾ।
ਮੈਂ ਕਹਿੰਦਾ ਕਾਕੇ ਦੀ ਖਿੱਚ ਪੈ ਗਈ ਤੁਹਾਨੂੰ।
ਬਾਈ, ਪਹਿਲੀ ਵਾਰ ਦੇਖਿਆ ਅੰਕਲ। ਉਹ ਬਾਈ ਮੇਲ ਮਿਲਾਪ ਹੋ ਗਿਆ ਇੱਧਰ।
ਪੰਮਾ ਪਹਿਲੀ ਵਾਰ ਗੱਡੀ ਚਲਾਉਂਦਾ ਦੇਖਿਆ। ਹਾਂਜੀ।
ਅੰਕਲ ਮੱਥਾ ਟੇਕਦੇ ਹੁਣ।
ਸਤਿ ਸ਼੍ਰੀ ਅਕਾਲ ਜੀ। ਭਾਈ ਦਿਓ ਵਧਾਈਆਂ, ਵਧਾਈ ਵਧਾਈ ਤੁਹਾਨੂੰ।
ਹੈ ਅੰਕਲ, ਇਹਦੇ ਪਿੱਛੇ ਪਈ ਵੀ ਦੀ ਦੁਨੀਆ।
ਹਾਂ,
ਅੰਕਲ ਨੂੰ ਇਹਦੇ ਗੱਲ ਪਿਆਰ ਤਾਂ
ਇਹਦੇ ਨਾਲ ਪਿਆਰ ਤਾਂ ਇਹਦੇ ਨਾਲ ਆਹ ਆਹ ਦਾ, ਇਹਦੇ ਨਾਲ ਪਿਆਰ ਤਾਂ ਕਿੱਥੇ ਆ ਉਹ?
ਕਿਹੜਾ,
ਉੱਪਰ ਉੱਪਰ
ਆਹ ਦੇਖ, ਇਹਦੇ ਨਾਲ ਪਿਆਰ ਤਾਂ
ਇਹਦਾ ਕੀ ਫਰਕ ਹੈ? Double R.
ਮਹਿੰਗੇ ਆ।
ਸੱਤ ਸੌ ਕੱਟਾ ਤਾਂ ਗੱਡੀ ਨਹੀਂ ਚੱਕਦੀ।
ਪੰਮੇ ਬਾਈ ਖੋ ਗਏ ਤੇ।
ਇਹ ਲਾਹੌਰ ਅੰਮ੍ਰਿਤਸਰ
ਹਾਂ ਜੀ ਹਾਂ।
ਹਾਂ
ਅਠਾਰਾਂ ਫੁੱਟਾ ਨਾ ਇਹ
ਹਾਂ ਅਠਾਰਾਂ ਫੁੱਟ ਆ ਜੀ, ਅਠਾਰਾਂ
ਅਠਾਰਾਂ ਬਾਏ ਸਵਾ ਸੱਤ।
ਸਾਢੇ ਅਠਾਰਾਂ ਜੀ।
ਬਾਈ ਜੀ ਸ਼ੁਕਰ ਆ, ਅਸੀਂ ਕਾਲੇ ਗਰੁੱਪ ਦੇ ਅੱਜ ਕਾਲੇ ਗਰੁੱਪ ਦੇ
ਮੋੜ ਉੱਪਰ ਵਾਲਾ ਨਿਕਲਦਾ ਹੁਣ ਉਹ ਮੂਰੇ ਲੱਗਦਾ।
ਬਾਈ ਇਹਨਾਂ ਲੋਹਾ, ਇਹ ਦੂਰ ਤੇ ਹੀ ਲੋਹਾ ਲੈਂਦੇ ਆ,
ਚਲੇ ਗਏ ਸੀ। ਆ ਬਾਈ ਕਦੀ ਵਿੱਚ ਬੈਠੇ ਤੇ ਕਹਿੰਦਾ ਤੁਸੀਂ
ਵਧੀਆ ਦੂਰ ਤੇ ਹੀ ਲੰਦੇ ਆ
ਦੂਰ ਤੇ ਹੀ ਲੈਂਦੇ ਆ।
ਗੱਡੀ ਮੁੰਡੇ ਦੀ ਗੱਗੇ ਕਿਆ ਕਰਨ
ਮੈਂ ਜਿੱਥੇ ਪਸੰਦ ਆ ਗਿਆ ਉੱਥੇ ਹੀ ਚੱਲ ਜਾਣਾ।
ਦੇਖ ਲੈ ਕਿੰਨੀ ਦੂਰ ਆਏ, ਥੱਕ ਗਏ ਬਾਈ।
ਲੱਗੇ ਤੇ ਇਹ ਕਹਿੰਦੇ ਵੀ ਹੁੱਕ ਦੀ ਲੈਣੀ ਸੀ, ਕਹਿੰਦਾ ਸਹੁਰਾ ਬਾਹਮਣ ਨਾ ਲੈ ਕੇ ਆਵੇ ਕਿਤੇ।
ਪਰ ਇੱਕ ਦੇਖ ਲੈ, ਅਸੀਂ ਟਰੈਕਟਰ ਕਿਹੜੇ ਹਿਸਾਬ ਨਾਲ ਖਿੱਚਿਆ, ਥੋਤੇ ਪਹਿਲਾਂ ਪਹੁੰਚ ਗਏ।
ਮੈਂ ਕਿਹਾ ਪਹਿਲਾਂ ਸਾਈ ਦੇ ਕੇ ਆ ਕਰਾਲੀ, ਪਹਿਲਾਂ ਕਰਾਲੀ ਸਾਈ ਦਵਾ ਬਾਈ।
ਫਿਰ ਵਧਾਈਆਂ ਜੱਗੇ ਨੂੰ ਵਧਾਈਆਂ ਭਾਈ।
ਵਧਾਈਆਂ ਜੀ ਸਾਰਿਆਂ ਨੂੰ, ਵਧਾਈਆਂ ਜੀ ਵਧਾਈਆਂ।
ਰਾਜੂ ਬਾਈ ਵੀ ਪਹੁੰਚਿਆ ਬਾਈ।
ਹੈ ਬਾਈ,
ਹੈ
ਅੰਕਲ ਸੱਚੀ ਦੱਸੀ, ਰਾਤ ਨੀਂਦ ਆ ਗਈ ਤੀ?
ਨਹੀਂ ਨੀਂਦ ਕਿੱਥੇ
ਨੀਂਦ ਕਿੱਥੇ ਆਉਂਦੀ ਹੈ?
ਹਾਂ
ਮੈਂ ਬਾਈ ਆ ਤਾਂ ਖੜਾ ਹੈ, ਇਹਦੇ ਪਰ ਵਜਨ ਗੱਡੀ। ਮੈਂ ਉੱਥੇ ਪੁੱਛਿਆ, ਮੈਂ ਕਿਹਾ ਸੱਤ ਸੌ ਕੁਇੰਟਲ ਸੱਤ ਸੌ ਕੱਟਾ ਕਿੱਦਾਂ ਲੱਦਦੇ ਆ?
ਆਹੋ ਫਿਰ
ਉਹ ਕਹਿੰਦਾ ਬਾਈ ਬੀਕੇਟੀ ਦਾ ਪਵਾ ਲੈਣਾ, ਭਰਾਕੇ ਪੈ ਗਏ। ਅਸੀਂ ਬੀਕੇਟੀ ਨੂੰ ਬਹੁਤ ਵਧੀਆ ਮੰਨਦੇ ਆ।
ਹੂੰ ਨਹੀਂ ਅੰਕਲ ਦੱਸ, ਨੀਂਦ ਆ ਗਈ ਤੀ ਰਾਤ?
ਉਹ ਬਾਈ ਤੂੰ ਦੇਖ ਤਾਂ ਸਹੀ ਕਿਆ ਚੀਜ਼ ਆ ਬਾਈ, ਇੱਕ ਲਾਲ ਮੂੰਹ ਵਾਲੀ ਰਹਿ ਗਈ ਬਾਈ ਦਾ।
ਆਈ ਨਹੀਂ?
ਉਹ ਵੀ ਆ ਜਾਣੀ।
ਲਓ ਜੀ ਬਾਈ, ਪੱਕਾ ਬਿੱਲ ਵੀ ਦਿਖਾਤਾ ਵੀਰ ਨੇ ਤਾਰਾ ਸਿੰਘ ਬਿਲਗੇ ਦਾ। ਆਪਣੇ ਪਿੰਡ ਬਾਈ ਕਿੰਨੇ ਹੋ ਗਏ ਤਾਰਾ ਸਿੰਘ ਬਿਲਗਾ?
ਸਹੀ ਹੋ ਗਿਆ, ਕਾਫੀ ਹੈ।
ਕਈ ਹੋ ਗਏ, ਕਾਫੀ ਹੋ ਗਏ। ਮਲਕੀਤ ਬਾਈ ਕੋਲ ਹੋ ਗਿਆ, ਅੰਕਲ ਕੋ ਹੋ ਗਿਆ, ਝੱਲੀਆਂ ਪਿੰਡ ਵੀ ਆ ਇੱਕ ਨਵਾਂ ਸਾਡੇ ਲਾਗ ਜੀ।
ਤਾਰਾ ਸਿੰਘ ਇੱਥੋਂ ਸਾਡੇ ਨਾਲ ਇੱਕ ਸੌ ਦਸ ਪੰਦਰਾਂ ਕਿਲੋਮੀਟਰ ਦਾ।
ਲਿਆਓ ਜਾ ਕੇ ਡੱਬਾ, ਫੇਰ ਮੂੰਹ ਮਿੱਠਾ ਕਰੀਏ।
ਚੱਕ ਲਿਆ।
ਤੁਸੀਂ ਆ ਬਲੌਗ ਬਲੂਗ ਜਿਹਾ ਬਹੁਤ
ਲਿਆਓ।
ਹਾਂਜੀ
ਲਓ ਜੀ ਬਾਈ, ਮੱਥਾ ਟੇਕਣ ਲੱਗੇ, ਡੱਬਾ ਆ ਗਿਆ।
ਆ ਜਾ ਮੂਹਰੇ ਨੂੰ ਆ ਜਾ, ਆ ਜਾਓ।
ਇਹ ਹੋ ਗਿਆ ਬਰਾਜੂਗਾ ਦਾ ਹੁਣ ਉਹ ਅਗਲਾ ਕਹਿ ਦਿੰਦਾ ਮੈਂ ਬਾਹਰ।
ਮੂਹਰੇ ਟੇਕਣਾ। ਅੱਛਾ
ਚਾਹੇ ਪਤਾ ਘੁਮਾ ਕਿਤੇ।
ਬੋਲ ਵਾਹਿਗੁਰੂ। ਹਾਂ ਜਗੇ ਚਿੱਟੇ ਰਸਗੁੱਲੇ ਆ ਪਿਓਰ, ਬਸ ਠੀਕ ਹੈ।
ਚਿੱਟੇ ਚਿੱਟੇ। ਹੂੰ ਲੈ
ਅੰਕਲ ਦੇ ਮੱਥਾ ਟਿਕਾਇਆ ਇੱਕ ਵਾਰ ਯਾਰ, ਬਾਪੂ ਦੇ ਆਪਣੇ।
ਲੈ ਆ ਜਾ।
ਅੰਕਲ ਮੱਥਾ ਟੇਕ ਯਾਰ, ਮੱਥਾ ਟੇਕੀ ਆ ਜਾ, ਇੱਥੇ ਟਿਕਾ ਦੇ, ਇੱਥੇ ਟੇਕ ਰਿਹਾ ਅੰਕਲ ਮੱਥਾ ਉਰੀ,
ਉਹ ਪਤਾ ਨਹੀਂ ਕਿਆ ਕਰੀ ਜਾਂਦਾ। ਆ ਜਾ ਇੱਧਰ।
ਇੱਥੇ ਟੇਕ ਅੰਕਲ, ਇਹਦੇ ਪਰ ਰੱਖ, ਇੱਥੇ ਲੈ ਕੇ ਬਾਬੇ ਦਾ ਨਾਂ।
ਦੇ ਸਾਰਿਆਂ ਨੂੰ।
ਲਓ ਜੀ, ਸੌਦਾ ਅੜ ਗਿਆ। ਅੰਕਲ ਛੂਟ ਮੰਗਦਾ, ਛੂਟ ਚਾਹੀਦੀ ਮੋਟੀ ਜੀ। ਮਿਲ ਗਈ?
ਹੁਣ ਤਾਂ ਆਪਾਂ ਹੀ ਬੈਠੇ ਆ ਜੀ।
ਹਾਂ।
ਜਦੋਂ ਤੁਹਾਨੂੰ ਜਦ ਗੱਲ ਕਰੀ ਸੀ ਬਿਲਗੇ ਵਾਲੇ ਕਹਿੰਦੇ ਵੀ ਭਾਈ ਗੱਲ ਸੁਣ ਲਓ, ਜੇਕਰ ਤੁਸੀਂ ਕਹਿੰਦੇ ਆ ਵੀ
ਬਾਈ ਉਹ malkit bai, ਛੂਟ ਮਿਲ ਗਈ?
ਹਾਂ
ਛੂਟ ਮਿਲ ਗਈ?
ਸਾਢੇ ਅਠਾਰਾਂ ਫੁੱਟ ਔਰ
ਹਾਂ
ਬਸ ਠੀਕ ਹੈ,
ਸਵਾ ਸੱਤ ਆ
ਹਾਂਜੀ।
ਪੰਡਤ ਜੀ ਨੇ ਮਨਾ ਲਏ ਬਾਈ, ਬਾਈ ਤੇ ਛੂਟ ਲੈ ਲਈ।
ਤੇ ਜੀ ਛੇ ਮਹੀਨੇ ਦੀ ਫੋਟੋ ਦੇਣੀ ਛੇ ਲੱਖ ਵੀਹ ਹਜ਼ਾਰ ਦਾ।
ਛੇ ਮਹੀਨੇ ਚ ਵੀ ਦੇਣਾ ਨਹੀਂ ਜੀ ਉਹਨੇ, ਛੇ ਮਹੀਨੇ।
ਹਾਂਜੀ, ਛੇ ਲੱਖ ਵੀਹ ਹਜ਼ਾਰ।
ਪੰਮੇ ਬਾਈ ਨੇ ਦੇਖੀ ਲਾਈਵ ਸ਼ੂਟ ਵਧੀਆ ਮਿਲ ਗਈ।
ਕੋਈ ਰਿਮ ਰੁਮ ਦੀ ਗਾਰੰਟੀ ਨਹੀਂ, ਟਾਇਰ ਦਿੱਤੀ
ਹਾਂਜੀ ਹਾਂਜੀ।
ਬਾਜੀ ਟਾਇਰਾਂ ਦੀ ਗਾਰੰਟੀ ਆ ਉਹਨਾਂ ਦੀ, ਰਿਮਾਂ ਦੀ ਨਹੀਂ ਗਾਰੰਟੀ ਹੁੰਦੀ ਉਹ ਰਿਮ।
ਰਿਮਾਂ ਦੀ। ਅੱਛਾ ਜੀ।